ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗਾਜਰਾਂ ਦਾ ਗਜਰੇਲਾ, ਹਲਵਾ ਵੀ ਬੋਲ ਦਿੰਦੇ ਆ। ਹਲਵਾ ਥੋੜ੍ਹਾ ਅਲੱਗ ਤਰੀਕੇ ਨਾਲ ਬਣਦਾ, ਗਜਰੇਲਾ ਅਲੱਗ ਤਰੀਕੇ ਨਾਲ। ਇਸ ਲਈ ਤੁਸੀਂ ਗਾਜਰਾਂ ਨੂੰ ਕੱਦੂਕਸ਼ ਕਰ ਲੈਣਾ ਹੈ। ਫਿਰ ਇੱਕ ਕੜਾਹੀ ਦੇ ਵਿੱਚ ਘਿਓ ਪਾ ਕੇ ਆਪਾਂ ਗਾਜਰਾਂ ਨੂੰ ਜਿਹੜਾ ਭੁੰਨਣਾ ਹੈ ਕੱਦੂਕਸ਼ ਕਰਕੇ ਗਾਜਰਾਂ ਨੂੰ। ਜ਼ਿਆਦਾ ਪਤਲੀਆਂ ਗਾਜਰਾਂ ਨਹੀਂ ਤੁਸੀਂ ਲੈਣੀਆਂ ਹੈਗੀਆਂ, ਮੀਡੀਅਮ ਜਿਹੀਆਂ ਗਾਜਰਾਂ ਲੈਣੀਆਂ ਹੈ ਤੁਸੀਂ। ਆ ਦੇਖ ਸਕਦੇ ਹੋ ਗਾਜਰਾਂ ਦਾ ਕਲਰ ਕਿੰਨਾ ਸੋਹਣਾ, ਅਤੇ ਦੇਸੀ ਤਰੀਕੇ ਨਾਲ ਚੁੱਲ੍ਹੇ 'ਤੇ ਬਣਾਉਣ ਦਾ ਤਾਂ ਗੱਲ ਹੀ ਵੱਖਰੀ ਆ। ਅੱਜ ਕੱਲ੍ਹ ਲੋਕ ਬਣੇ ਬਣਾਏ ਖਾ ਰਹੇ ਆ, ਪਰ ਜੋ ਆਪਣੀ ਪਹਿਲਾਂ ਰਵਾਇਤ ਸੀ ਉਹ ਖਤਮ ਹੁੰਦੀ ਜਾ ਰਹੀ ਆ। ਪਰ ਹਜੇ ਵੀ ਕਈ ਬੀਬੀਆਂ ਭੈਣਾਂ ਇਸ ਤਰੀਕੇ ਨਾਲ ਚੁੱਲ੍ਹੇ 'ਤੇ ਬਣਾਉਂਦੀਆਂ ਏ, ਉਹਦਾ ਸਵਾਦ ਹੀ ਕੁਝ ਅਲੱਗ ਜਿਹਾ ਹੁੰਦਾ ਏ। ਗਾਜਰਾਂ ਦਾ ਕਲਰ ਵੇਖੋ ਕਿੰਨਾ ਰੈਡੀਸ਼ ਆ, ਕਿੰਨਾ ਸੋਹਣਾ ਕਲਰ ਆ, ਕੁਦਰਤੀ ਕਲਰ ਆ ਇਹ। ਨਾਲ ਮੇਰੇ ਮੰਮਾ ਲੱਗੇ ਹੋਏ ਨੇ ਬਣਾਉਣ ਗਜਰੇਲੇ ਨੂੰ, ਅਸੀਂ ਦੋਵਾਂ ਨੇ ਰਲ ਕੇ ਬਣਾਇਆ ਸੀ। ਅਤੇ ਗਾਜਰਾਂ ਨੂੰ ਆਪਾਂ ਭੁੰਨ ਲੈਣਾ ਹੈ ਅੱਛੀ ਤਰੀਕੇ ਨਾਲ, ਥੱਲੇ ਨਹੀਂ ਲਾਉਣੀਆਂ, ਹਿਲਾਈ ਜਾਣੀਆਂ ਹੈ ਗਾਜਰਾਂ। ਤੁਸੀਂ ਸਕਦੇ ਹੋ ਵੀਡੀਓ ਦੇ ਵਿੱਚ ਗਾਜਰਾਂ ਭੁੰਨਣ 'ਤੇ ਲਗਭਗ ਵੀਹ ਕੁ ਮਿੰਟ ਤਾਂ ਲੱਗ ਹੀ ਜਾਂਦੇ ਆ। ਜਦੋਂ ਆਪਾਂ ਨੂੰ ਲੱਗੇ ਗਾਜਰਾਂ ਥੋੜ੍ਹੀਆਂ ਜਿਹੀਆਂ ਭੁੱਜ ਗਈਆਂ, ਫਿਰ ਆਪਾਂ ਇਹਦੇ ਵਿੱਚ ਖੰਡ ਪਾਉਣੀ ਆ। ਤੁਸੀਂ ਪੀਸੀ ਵੀ ਖੰਡ ਪਾ ਸਕਦੇ ਹੋ, ਪਰ ਆਪਣੇ ਕੋਲ ਹੈ ਨਹੀਂ ਸੀਗੀ, ਇਸ ਕਰਕੇ ਆਪਾਂ ਜਿਹੜੀ ਦੂਸਰੀ ਖੰਡ ਹੀ ਪਾ ਦਿੱਤੀ ਆ। ਖੰਡ ਨਾ ਹਮੇਸ਼ਾ ਚੁੱਲ੍ਹੇ ਦੇ ਉੱਪਰ ਜਦ ਗਜਰੇਲਾ ਹੋਵੇ ਉਦੋਂ ਹੀ ਆਪਾਂ ਨੂੰ ਖੰਡ ਪਾਉਣੀ ਚਾਹੀਦੀ ਆ। ਕਈ ਵਾਰ ਕੀ ਆਪਾਂ ਮਿਸਟੇਕ ਕਰਦੇ ਹਾਂ, ਗਾਜਰਾਂ ਦੇ ਗਜਰੇਲੇ ਨੂੰ ਨਾ ਨੀਚੇ ਉਤਾਰ ਕੇ ਖੰਡ ਪਾਉਂਦੇ ਹਾਂ, ਪਰ ਉਹ ਖੰਡ ਫਿਰ ਪਾਣੀ ਜਿਹਾ ਮੂੰਹ ਵਿੱਚ ਆਈ ਜਾਂਦਾ ਉਹਦਾ, ਉਹ ਖੰਡ ਚੰਗੀ ਤਰ੍ਹਾਂ ਨਹੀਂ ਪੱਕਦੀ। ਇਸ ਲਈ ਤੁਸੀਂ ਖੰਡ ਜਦ ਵੀ ਪਾਉਣੀ ਆ, ਗਜਰੇਲਾ ਜਦ ਉੱਪਰ ਹੋਵੇ ਨਾ ਆਂਚ ਦੇ, ਉਦੋਂ ਹੀ ਆਪਾਂ ਖੰਡ ਜਿਹੜੀ ਪਾਉਣੀ ਆ, ਤਾਂ ਕਿ ਜਿਹੜਾ ਖੰਡ ਦਾ ਪਾਣੀ ਆ ਉਹ ਵੀ ਚੰਗੀ ਤਰ੍ਹਾਂ ਸੁੱਕ ਜਾਵੇ। ਇਹ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਨਹੀਂ ਤਾਂ ਉਹ ਜਿਹੜੇ ਖੰਡ ਦਾ ਪਾਣੀ ਹੁੰਦਾ ਉਹਦੀਆਂ ਗੰਢਾਂ ਹੀ ਆਪਣੇ ਮੂੰਹ ਵਿੱਚ ਜਿਹੜੀਆਂ ਆਈ ਜਾਂਦੀਆਂ ਅਤੇ ਉਹ ਗਜਰੇਲਾ ਵਧੀਆ ਨਹੀਂ ਲੱਗਦਾ। ਚੰਗੀ ਤਰ੍ਹਾਂ ਪਾਣੀ ਜਿਹਨੂੰ ਆਪਾਂ ਸੁੱਕਣ ਦੇਣਾ ਹੈ ਖੰਡ ਦੇ ਪਾਣੀ ਨੂੰ। ਦੇਖ ਸਕਦੇ ਹੋ ਤੁਸੀਂ ਖੰਡ ਦਾ ਪਾਣੀ ਬਿਲਕੁਲ ਸੁੱਕ ਗਿਆ ਸੀ ਅਤੇ ਆਪਾਂ ਹੁਣ ਗਜਰੇਲੇ ਨੂੰ ਨੀਚੇ ਉਤਾਰ ਲਿਆ ਹੈ। ਆਹ ਦੇਖੋ ਤੁਸੀਂ, ਬਿਲਕੁਲ ਸੁੱਕ ਚੁੱਕਿਆ ਹੈ ਖੰਡ ਦਾ ਜਿਹੜਾ ਪਾਣੀ ਸੀਗਾ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲੈਣਾ ਹੈ ਅਤੇ ਇਹਦੇ ਵਿੱਚ ਆਪਾਂ ਹੁਣ ਜਿਹੜਾ ਬਣਾਇਆ ਹੋਇਆ ਆਪਣਾ ਖੋਆ ਉਹ ਪਾਵਾਂਗੇ। ਖੋਆ ਵੀ ਅਸੀਂ ਘਰ ਦੇ ਵਿੱਚ ਹੀ ਬਣਾਇਆ ਸੀ, ਉਹਦੀ ਰੈਸਪੀ ਮੈਂ ਨਹੀਂ ਪਾਈ ਹੋਈ। ਅਤੇ ਆਹ ਦੇਖੋ ਤੁਸੀਂ, ਹਿਲਾ ਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿੰਨਾ ਵਧੀਆ ਰੈਡੀ ਹੋਇਆ ਇਹ। ਹੁਣ ਇਹਦੇ ਵਿੱਚ ਬਸ ਆਪਾਂ ਖੋਆ ਪਾਉਣਾ ਹੈ। ਜਿਹੜੀ ਕੁਆਂਟੀਟੀ ਹੈ ਤੁਸੀਂ ਖੋਏ ਦੀ ਅਤੇ ਗਾਜਰਾਂ ਦੀ ਆਪ ਦੇ ਅਕੋਰਡਿੰਗ ਬਣਾ ਸਕਦੇ ਹੋ, ਕਿਉਂਕਿ ਕਈ ਵਾਰ ਆਪਾਂ ਜ਼ਿਆਦਾ ਬਣਾਉਣਾ ਹੁੰਦਾ ਹੈ, ਉਸ ਅਕੋਰਡਿੰਗ। ਆਹ ਅਸੀਂ ਘਰ ਦੇ ਵਿੱਚ ਹੀ ਬਣਾਇਆ ਸੀ ਖੋਆ, ਉਹ ਇਹਦੇ ਵਿੱਚ ਜਿਹੜਾ ਪਾ ਦਿੱਤਾ ਹੈ।
ਤੁਸੀਂ ਰੈਡੀਮੇਡ ਖੋਆ ਵੀ ਪਾ ਸਕਦੇ ਹੋ, ਪਰ ਉਹਨੂੰ ਨਾ ਪਹਿਲਾਂ ਥੋੜ੍ਹਾ ਜਿਹਾ ਗਰਮ ਕਰਕੇ ਪਾਇਆ ਕਰੋ, ਕਿਉਂਕਿ ਉਹ ਕਾਫੀ ਜ਼ਿਆਦਾ ਕਰੜਾ ਹੁੰਦਾ ਹੈ, ਤਾਂ ਕਰਕੇ ਫਿਰ ਉਹ ਗੰਢਾਂ ਬਣ ਜਾਂਦੀਆਂ ਗਜਰੇਲੇ ਦੇ ਵਿੱਚ ਖੋਏ ਦੀਆਂ। ਤਾਂ ਕਰਕੇ ਤੁਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਗਾਜਰਾਂ ਗਰਮ ਆਪਣੀਆਂ ਵਿੱਚ ਇਹਦੇ ਮਿਕਸ ਕਰ ਲੈਣਾ। ਅਤੇ ਇਹ ਆਪਣਾ ਗਾਜਰਾਂ ਗਰਮ ਕਰਕੇ ਖੋਏ ਨੇ ਖੁਦ ਹੀ ਮੈਲਟ ਹੋ ਜਾਣਾ ਹੈ, ਤਾਂ ਆਪਾਂ ਨੂੰ ਇਹਦੀ ਲੋੜ ਨਹੀਂ ਹੈਗੀ ਇਹਨੂੰ ਜ਼ਿਆਦਾ ਕੁਛ ਕਰਨ ਦੀ, ਵੀ ਹਾਂ ਖੋਏ ਨੂੰ ਪਤਲਾ ਕਰਕੇ ਪਾਉਣਾ ਜਾਂ ਕਿੱਦਾਂ, ਨਹੀਂ। ਆਹ ਦੇਖੋ ਤੁਸੀਂ, ਚੰਗੀ ਤਰ੍ਹਾਂ ਇਹਨੂੰ ਜਿਹੜਾ ਹਿਲਾ ਲੈਣਾ ਹੈ ਤਾਂ ਕਿ ਖੋਆ ਵਿੱਚ ਮਿਕਸ ਹੋ ਜਾਵੇ। ਕਿੰਨਾ ਕੁਛ ਬਦਲ ਗਿਆ, ਪਰ ਫਿਰ ਵੀ ਇਹ ਚੁੱਲ੍ਹੇ 'ਤੇ ਜਿਹੜੇ ਨਜ਼ਾਰੇ ਆ ਇਹ ਨਹੀਂ ਬਦਲ ਸਕਦੇ। ਲੱਖ ਆਪਾਂ ਗੈਸ 'ਤੇ ਕੰਮ ਕਰਨ ਲੱਗ ਗਏ ਹਾਂ, ਪਰ ਜਿਹੜਾ ਕੰਮ ਆਪਾਂ ਚੁੱਲ੍ਹੇ 'ਤੇ ਬਹਿ ਕੇ ਕਰਦੇ ਸੀ ਉਹਦੇ ਨਾਲ ਦੀ ਕਿਤੇ ਵੀ ਰੀਸ ਨਹੀਂ। ਹੁਣ ਆਪਾਂ ਇਹਦੇ ਵਿੱਚ ਨਟਸ ਪਾ ਦਿੱਤੇ ਆ, ਕਾਜੂ, ਬਦਾਮ, ਕਿਸ਼ਮਿਸ਼, ਖੋਪਾ, ਜੋ ਵੀ ਤੁਹਾਡੇ ਕੋਲ ਹੈਗਾ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸਅਪ ਕਰਨਾ। ਬਸ ਜਦ ਇਹ ਮਿਕਸ ਹੋ ਗਿਆ, ਆਪਣਾ ਖੋਆ ਜਿਹੜਾ ਰੈਡੀ ਆ। ਗੰਢਾਂ ਜਿਹੀਆਂ ਜਿਹੜੀਆਂ ਬਣੀਆਂ ਖੋਏ ਦੀਆਂ ਆਪਾਂ ਕੜਛੀ ਦੇ ਨਾਲ ਫੋੜ ਦੇਣੀਆਂ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਇਹਦਾ ਕਲਰ ਬਣ ਕੇ ਆਇਆ ਹੈ। ਗਾਜਰਾਂ ਨੂੰ ਹਮੇਸ਼ਾ ਖੋਏ ਤੋਂ ਥੋੜ੍ਹੀ ਜਿਹੀ ਘੱਟ ਕੁਆਂਟਿਟੀ ਦੇ ਵਿੱਚ ਰੱਖਣਾ ਹੈ, ਕਿਉਂਕਿ ਜੇ ਆਪਾਂ ਗਾਜਰਾਂ ਜ਼ਿਆਦਾ ਪਾਵਾਂਗੇ ਫਿਰ ਇਹਦੇ ਪੀਸ ਨਹੀਂ ਬਣਨਗੇ, ਇਹ ਗਾਜਰਾਂ ਦਾ ਟੇਸਟ ਹੀ ਵੱਧ ਆਊਗਾ। ਇਸ ਕਰਕੇ ਤੁਸੀਂ ਖੋਆ ਥੋੜ੍ਹਾ ਜਿਹਾ ਵੱਧ ਰੱਖਣਾ, ਗਾਜਰਾਂ ਥੋੜ੍ਹੀਆਂ ਜਿਹੀਆਂ ਘੱਟ ਰੱਖਣੀਆਂ। ਅਤੇ ਆਪਾਂ ਇਹਨੂੰ ਖੋਆ ਪਾ ਕੇ ਫੇਰ ਥੋੜ੍ਹਾ ਜਿਹਾ ਸੇਕ ਲਵਾ ਲਿਆ, ਤਾਂ ਕਿ ਜਿਹੜਾ ਪਾਣੀ ਜਿਹਾ ਬਣਿਆ ਨਾ ਉਹ ਚੰਗੀ ਤਰ੍ਹਾਂ ਸੁੱਕ ਜੇ ਆਪਣਾ। ਚੁੱਲ੍ਹੇ 'ਤੇ ਵੀ ਧੂੰਆਂ ਤਾਂ ਬਹੁਤ ਪੈ ਰਿਹਾ ਸੀ ਅੱਖਾਂ ਦੇ ਵਿੱਚ, ਪਰ ਜੋ ਗਜਰੇਲਾ ਬਣਾ ਕੇ ਸੰਤੁਸ਼ਟੀ ਮਿਲ ਰਹੀ ਸੀ ਉਹ ਵੀ ਵਧੀਆ ਸੀ। ਚਾਹੁੰਦੇ ਤਾਂ ਗੈਸ 'ਤੇ ਵੀ ਬਣਾ ਸਕਦੇ ਹਾਂ, ਪਰ ਚੁੱਲ੍ਹੇ 'ਤੇ ਜਿਹੜੇ ਕੰਮ ਕਰਨ ਦਾ ਤਰੀਕਾ ਅਤੇ ਕੰਮ ਕਰਕੇ ਜੋ ਸਕੂਨ ਮਿਲਦਾ ਉਹ ਕਿਤੇ ਵੀ ਨਹੀਂ ਗਾਈਸ। ਆਹ ਦੇਖੋ ਤੁਸੀਂ, ਜਿਹੜਾ ਪਾਣੀ ਸੀਗਾ ਨਾ ਗਜਰੇਲੇ ਨੇ ਛੱਡਿਆ, ਵਿੱਚ ਖੋਆ ਜਦ ਆਪਾਂ ਪਾਇਆ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੁਕਾ ਲੈਣਾ। ਕੜਛੀ ਲਗਾਤਾਰ ਮਾਰਦੇ ਰਹਿਣਾ ਪੈਂਦਾ, ਕਿਉਂਕਿ ਵੀ ਚੁੱਲ੍ਹੇ 'ਤੇ ਜਿਹੜਾ ਫਲੇਮ ਜ਼ਿਆਦਾ ਹੁੰਦੀ ਹੈ, ਇਹਨੂੰ ਹਿਲਾਉਣਾ ਹੀ ਪੈਂਦਾ, ਨਹੀਂ ਥੱਲੇ ਲੱਗ ਜਾਏਗਾ ਇਹ। ਲਓ ਜੀ, ਦਸ ਕੁ ਮਿੰਟ ਬਾਅਦ ਆਪਣਾ ਇਹ ਵੀ ਰੈਡੀ ਹੋ ਗਿਆ। ਖਾਲ ਥਾਲ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਾਇਆ ਹੈ, ਇਹਦੇ ਵਿੱਚ ਆਪਾਂ ਸਾਰਾ ਜਿਹੜਾ ਗਜਰੇਲਾ ਬਣਾਇਆ ਉਹ ਕੱਢ ਦੇਣਾ ਹੈ। ਇਹ ਹੁਣ ਪੀਸਿਸ ਲਈ ਰੈਡੀ ਹੈ। ਇਹਨੂੰ ਤੁਸੀਂ ਫਰਿੱਜ ਵਿੱਚ ਰੱਖ ਕੇ ਪੀਸ ਕੱਟ ਸਕਦੇ ਹੋ, ਅਦਰਵਾਈਜ਼ ਬਾਹਰ ਵੀ ਰੱਖ ਸਕਦੇ ਹੋ, ਕੋਈ ਚੱਕਰ ਨਹੀਂ। ਸਾਰਾ ਖੋਆ ਜਿਹੜਾ ਆਪਾਂ ਥਾਲ ਦੇ ਵਿੱਚ ਕੱਢ ਲੈਣਾ ਹੈ।
ਸਾਰਾ ਗਜਰੇਲਾ ਥਾਲ ਦੇ ਵਿੱਚ ਕੱਢ ਲੈਣਾ ਆਪਾਂ। ਹੁੰਦੀ ਹੈ, ਸੈੱਟ ਕਰ ਰਹੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਜਿਹੜਾ ਸੈੱਟ ਕਰ ਦੇਣਾ ਹੈ ਬਸ। ਹੁਣ ਆਪਣਾ ਗਜਰੇਲਾ ਜਿਹੜਾ ਰੈਡੀ ਆ। ਕਿੰਨਾ ਸੋਹਣਾ ਕਲਰ ਆਇਆ ਹੈ। ਗਰਮ ਆ ਗਰਮ, ਥੋੜ੍ਹਾ ਜਿਹਾ ਵੱਧ ਗਿਆ ਸੀ, ਆਪਾਂ ਕੌਲੀ 'ਚ ਪਾ ਕੇ ਖਾ ਲਾਂਗੇ।